ਕਾਂਗਰਸ ਅਤੇ ਅਕਾਲੀ ਦਲ ਨੂੰ ਝਟਕਾ, ਪਿੰਡ ਖਿੜਕੀਆਂਵਾਲਾ ਦੇ 50 ਪਰਿਵਾਰ ਅਕਾਲੀ ਦਲ ਅਤੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਹੋਏ ਸ਼ਾਮਲ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਐਡਵੋਕੇਟ ਪ੍ਰਿਤਪਾਲ ਸ਼ਰਮਾ ਨੇ ਦੱਸਿਆ ਕਿ ਸਰਬਜੀਤ ਕੌਰ ਦੀ ਅਗਵਾਈ ਵਿੱਚ ਪਿੰਡ ਖਿੜਕੀਆਂਵਾਲਾ ਦੇ 50 ਪਰਿਵਾਰ ਅੱਜ ਵੱਖ-ਵੱਖ ਪਾਰਟੀਆਂ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਨ। ਉਹਨਾਂ ਕਿਹਾ ਕਿ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਸਾਰੇ ਪਰਿਵਾਰ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਮੈਂ ਧੰਨਵਾਦੀ ਹਾਂ ਮੇਰੀ ਭੈਣ ਸਰਬਜੀਤ ਕੌਰ ਦਾ, ਜਿਨ੍ਹਾਂ ਨੇ ਉਦਮ ਸਦਕਾ ਇਹ ਕਾਰਜ ਹੋ ਸਕਿਆ। ਇਸ ਮੌਕੇ ਤੇ ਹੋਰ ਕੀ ਕਿਹਾ ਪ੍ਰਿਤਪਾਲ ਸ਼ਰਮਾ ਨੇ, ਆਓ ਸੁਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਿੰਡ ਖਿੜਕੀਆਂ ਵਾਲੇ ਵਿਖੇ ਮੇਰੀ ਭੈਣ ਸਰਬਜੀਤ ਕੌਰ, ਉਹਦੀ ਅਗਵਾਈ ਵਿੱਚ 50 ਪਰਿਵਾਰ ਜਿਹੜੇ ਸਾਡੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ ਔਰ ਇਹਨਾਂ ਦੇ ਛੋਟੇ-ਛੋਟੇ ਜਿਹੜੇ ਕੰਮ ਸੀ, ਉਹਨਾਂ ਦਾ ਮੇਰੇ ਵੱਲੋਂ ਭਰੋਸਾ ਦਿੱਤਾ ਗਿਆ ਔਰ ਅਸੀਂ ਪੂਰੀ ਤਨਦੇਹੀ ਨਾਲ ਸੇਵਾ ਕਰਾਂਗੇ। ਔਰ ਮੈਂ ਮੇਰੀ ਭੈਣ ਨੂੰ ਔਰ ਸਾਰੇ ਸਮੁੱਚੇ ਜਿਹੜੀਆਂ ਮੇਰੀਆਂ ਭੈਣਾਂ ਆਈਆਂ ਔਰ ਭਰਾ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਉਹਨਾਂ ਨੂੰ ਵਧਾਈ ਦਿੰਦਾ ਔਰ ਨਾਲ ਵਿਸ਼ਵਾਸ ਵੀ ਦਿਵਾਉਣਾ ਕਿ ਤੁਸੀਂ ਜਦੋਂ ਵੀ ਮੈਨੂੰ ਆਵਾਜ਼ ਮਾਰੋਗੇ, ਜਿਹੜਾ ਵੀ ਤੁਹਾਡਾ ਕੰਮ ਹੋਇਆ, ਪਹਿਲ ਦੇ ਆਧਾਰ ਤੇ ਕਰੂੰਗਾ। ਔਰ ਅੱਜ ਇਹ ਬੜੀ ਖੁਸ਼ੀ ਦੀ ਗੱਲ ਆ, ਅੱਜ ਮੈਂ ਇੱਕ ਵਾਰੀ ਫੇਰ ਮੇਰੀ ਭੈਣ ਸਰਬਜੀਤ ਨੂੰ ਇਸ ਸੁਭਾਗੇ ਮੌਕੇ ਤੇ ਵਧਾਈ ਦਿੰਦਾ। ਧੰਨਵਾਦ।
ਬਾਈ, ਇੱਕ ਮਿੰਟ ਬਾਈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਿੰਡ ਖਿੜਕੀਆਂ ਵਾਲੇ ਵਿਖੇ ਮੇਰੀ ਭੈਣ ਸਰਬਜੀਤ ਕੌਰ, ਉਹਦੀ ਅਗਵਾਈ ਵਿੱਚ 50 ਪਰਿਵਾਰ ਜਿਹੜੇ ਸਾਡੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ ਔਰ ਇਹਨਾਂ ਦੇ ਛੋਟੇ-ਛੋਟੇ ਜਿਹੜੇ ਕੰਮ ਸੀ, ਉਹਨਾਂ ਦਾ ਮੇਰੇ ਵੱਲੋਂ ਭਰੋਸਾ ਦਿੱਤਾ ਗਿਆ ਔਰ ਅਸੀਂ ਪੂਰੀ ਤਨਦੇਹੀ ਨਾਲ ਸੇਵਾ ਕਰਾਂਗੇ। ਔਰ ਮੈਂ ਮੇਰੀ ਭੈਣ ਨੂੰ ਔਰ ਸਾਰੇ ਸਮੁੱਚੇ ਜਿਹੜੀਆਂ ਮੇਰੀਆਂ ਭੈਣਾਂ ਆਈਆਂ ਔਰ ਭਰਾ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਉਹਨਾਂ ਨੂੰ ਵਧਾਈ ਦਿੰਦਾ ਔਰ ਨਾਲ ਵਿਸ਼ਵਾਸ ਵੀ ਦਿਵਾਉਣਾ ਕਿ ਤੁਸੀਂ ਜਦੋਂ ਵੀ ਮੈਨੂੰ ਆਵਾਜ਼ ਮਾਰੋਗੇ, ਜਿਹੜਾ ਵੀ ਤੁਹਾਡਾ ਕੰਮ ਹੋਇਆ, ਪਹਿਲ ਦੇ ਆਧਾਰ ਤੇ ਕਰੂੰਗਾ। ਔਰ ਅੱਜ ਇਹ ਬੜੀ ਖੁਸ਼ੀ ਦੀ ਗੱਲ ਆ, ਅੱਜ ਮੈਂ ਇੱਕ ਵਾਰੀ ਫੇਰ ਮੇਰੀ ਭੈਣ ਸਰਬਜੀਤ ਨੂੰ ਇਸ ਸੁਭਾਗੇ ਮੌਕੇ ਤੇ ਵਧਾਈ ਦਿੰਦਾ। ਧੰਨਵਾਦ।
ਬਾਈ, ਇੱਕ ਮਿੰਟ ਬਾਈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਿੰਡ ਖਿੜਕੀਆਂ ਵਾਲੇ ਵਿਖੇ ਮੇਰੀ ਭੈਣ ਸਰਬਜੀਤ ਕੌਰ, ਉਹਦੀ ਅਗਵਾਈ ਵਿੱਚ 50 ਪਰਿਵਾਰ ਜਿਹੜੇ ਸਾਡੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ ਔਰ ਇਹਨਾਂ ਦੇ ਛੋਟੇ-ਛੋਟੇ ਜਿਹੜੇ ਕੰਮ ਸੀ, ਉਹਨਾਂ ਦਾ ਮੇਰੇ ਵੱਲੋਂ ਭਰੋਸਾ ਦਿੱਤਾ ਗਿਆ ਔਰ ਅਸੀਂ ਪੂਰੀ ਤਨਦੇਹੀ ਨਾਲ ਸੇਵਾ ਕਰਾਂਗੇ। ਔਰ ਮੈਂ ਮੇਰੀ ਭੈਣ ਨੂੰ ਔਰ ਸਾਰੇ ਸਮੁੱਚੇ ਜਿਹੜੀਆਂ ਮੇਰੀਆਂ ਭੈਣਾਂ ਆਈਆਂ ਔਰ ਭਰਾ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਉਹਨਾਂ ਨੂੰ ਵਧਾਈ ਦਿੰਦਾ ਔਰ ਨਾਲ ਵਿਸ਼ਵਾਸ ਵੀ ਦਿਵਾਉਣਾ ਕਿ ਤੁਸੀਂ ਜਦੋਂ ਵੀ ਮੈਨੂੰ ਆਵਾਜ਼ ਮਾਰੋਗੇ, ਜਿਹੜਾ ਵੀ ਤੁਹਾਡਾ ਕੰਮ ਹੋਇਆ, ਪਹਿਲ ਦੇ ਆਧਾਰ ਤੇ ਕਰੂੰਗਾ। ਔਰ ਅੱਜ ਇਹ ਬੜੀ ਖੁਸ਼ੀ ਦੀ ਗੱਲ ਆ, ਅੱਜ ਮੈਂ ਇੱਕ ਵਾਰੀ ਫੇਰ ਮੇਰੀ ਭੈਣ ਸਰਬਜੀਤ ਨੂੰ ਇਸ ਸੁਭਾਗੇ ਮੌਕੇ ਤੇ ਵਧਾਈ ਦਿੰਦਾ। ਧੰਨਵਾਦ।
ਬਾਈ, ਇੱਕ ਮਿੰਟ ਬਾਈ ਜੀ।